ਅੱਜ ਅਸੀਂ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਕਪੂਰਥਲਾ ਦੇ ਤੇ ਵਿਸ਼ੇਸ਼ ਤੌਰ ਕੇ ਤੌਰ ਤੇ ਹਲਕਾ ਸੁਲਤਾਨਪੁਰ ਦੇ senior leader, member Shiromani Gurdwara Prabandhak committee, ਸਾਬਕਾ ਚੇਅਰਮੈਨ ਸਾਹਿਬਾਨ ਤੇ ਹੋਰ ਸਾਰੇ ਜਿੰਨੇ ਵੀ ਸਰਗਰਮ ਲੀਡਰ ਹੈ ਅਕਾਲੀ ਦਲ ਦੇ, ਇੱਥੇ ਗੁਰੂ ਨਾਨਕ ਦੇਵ ਜੀ ਦੀ ਇਹ ਪਵਿੱਤਰ ਧਰਤੀ ਗੁਰਦੁਆਰਾ ਬੇਰ ਸਾਹਿਬ ਵਿਖੇ ਇਕੱਠੇ ਹੋਏ ਆ, ਜਿਸ ਦਾ ਮੁੱਖ ਮਕਸਦ ਛੇ ਤਰੀਕ ਨੂੰ ਗਿੱਦੜ ਪਿੰਡੀ ਜ਼ਿਲ੍ਹਾ ਜਲੰਧਰ 'ਚ ਧਰਨਾ ਦਿੱਤਾ ਜਾ ਰਿਹਾ ਸ਼੍ਰੋਮਣੀ ਅਕਾਲੀ ਦਲ ਵੱਲੋਂ। ਧਰਨਾ ਇਹ ਹੈਗਾ ਮੁੱਖ ਤੌਰ ਤੇ ਜਿੱਥੇ ਜਿੱਥੇ ਹੜ੍ਹਾਂ ਦਾ ਪਾਣੀ ਆਇਆ, ਨੁਕਸਾਨ ਹੋਇਆ ਲੋਕਾਂ ਦਾ, ਪਿੰਡਾਂ ਦਾ, ਕਸਬਿਆਂ ਦਾ, ਲੋਕਾਂ ਦਾ, ਉੱਥੇ ਸਰਕਾਰ ਦਾ ਕੋਈ ਉਪਰਾਲਾ ਨਹੀਂ ਦਿਸ ਰਿਹਾ। ਸਰਕਾਰ ਨੇ ਕੋਈ ਮਦਦ ਨਹੀਂ ਕੀਤੀ ਹੁਣ ਤੱਕ। ਸਰਕਾਰ ਵੱਲੋਂ ਮੁਆਵਜ਼ਾ ਬਾਰ-ਬਾਰ ਕਹਿਣ ਤੇ, ਤਰੀਕਾ ਰੱਖਣ ਤੇ ਗਿਰਦਾਵਰੀਆਂ ਹੋਣਗੀਆਂ, ਮੁਆਵਜ਼ਾ ਮਿਲੂਗਾ, ਸਾਰਾ ਕੁਛ ਉਹ ਝੂਠਾ ਸਾਬਤ ਹੋ ਗਿਆ ਹੁਣ ਤੱਕ। ਹੁਣ ਤੱਕ ਸਰਕਾਰ ਬੁਰੀ ਤਰ੍ਹਾਂ ਆਪਣੇ ਫੇਲ ਹੋ ਕੇ ਲੋਕਾਂ ਦੇ ਕਟਹਿਰੇ 'ਚ ਖੜੀ ਆ। ਲੋਕ ਅੱਜ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ ਸਰਕਾਰ ਬਾਰੇ। ਇਹ ਸਾਰੀ ਗੱਲ ਨੂੰ ਉਭਾਰਨ ਵਾਸਤੇ, ਲੋਕਾਂ ਦੀ ਬਾਂਹ ਫੜਨ ਵਾਸਤੇ ਤੇ ਸਰਕਾਰ ਦੇ ਜਿਹੜੀ ਇਹ ਨਾਕਾਮਯਾਬੀ ਆ, ਸਰਕਾਰ ਦੀ ਢਿੱਲ ਮੱਠ ਆ, ਉਹਦੇ ਵਿਰੁੱਧ ਆਵਾਜ਼ ਉਠਾਉਣ ਵਾਸਤੇ ਇਹ ਅਸੀਂ ਧਰਨਾ ਦੇਣ ਜਾ ਰਹੇ ਹਾਂ। ਇਹ ਸਾਂਝਾ ਧਰਨਾ ਆ ਜ਼ਿਲ੍ਹਾ ਕਪੂਰਥਲੇ ਦਾ ਤੇ ਜ਼ਿਲ੍ਹਾ ਜਲੰਧਰ ਦਾ ਕਰਕੇ ਦੋ ਹਲਕੇ ਇਹਨਾਂ ਦੋਵਾਂ ਜ਼ਿਲ੍ਹਿਆਂ ਦੇ, ਉਧਰ ਸ਼ਾਹਕੋਟ ਲੋਹੀਆਂ ਦਾ ਹਲਕਾ, ਇੱਧਰ ਆਪਣੇ ਸੁਲਤਾਨਪੁਰ ਲੋਧੀ, ਕੁਛ ਕਪੂਰਥਲੇ ਦਾ ਵੀ ਇਲਾਕਾ ਆਇਆ ਜਿਹੜਾ ਰਾਵੀ ਦੀ ਮਾਰ ਵੀ ਪਈ ਆ, ਉਧਰੋਂ ਸਤਲੁਜ ਦੀ ਮਾਰ ਪਈ ਆ। ਸੋ ਬਹੁਤ ਵੱਡਾ ਨੁਕਸਾਨ ਹੋਇਆ, ਜਿਸ ਦਾ ਨੁਕਸਾਨ ਦੀ ਹਜੇ ਭਰਪਾਈ ਕਿਸੇ ਤੋਂ ਨਹੀਂ ਹੋਈ। ਅਗਰ ਕੀਤੀ ਆ ਤੇ ਸੰਗਤ ਨੇ ਕੀਤੀ ਆ। ਬਹਾਦਰ ਪੰਜਾਬੀਆਂ ਨੇ ਬੰਨ ਵੀ ਬੰਨਿਆ। ਸਰਕਾਰ ਦਾ ਉਹਦੇ ਵਿੱਚ ਬਹੁਤ ਨਾ ਮਾਤਰ, ਬਹੁਤ ਮਾਈਨਰ ਰੋਲ ਆ ਸਰਕਾਰ ਦਾ। ਤੇ ਇਹ ਸਾਰਾ ਕੁਝ ਜੇ ਲੋਕਾਂ ਨੂੰ ਮਦਦ ਪਹੁੰਚਾਈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬੜਾ ਵੱਡਾ ਯੋਗਦਾਨ ਆ। ਉਹਨਾਂ ਨੇ ਹਜ਼ਾਰਾਂ ਟਨ ਜਿਹੜਾ ਚਾਰਾ ਆਪਣੇ ਪਸ਼ੂਆਂ ਦਾ ਉਹ ਲੋਕਾਂ ਤੱਕ ਲੈ ਕੇ ਗਏ, ਖਾਣ ਪੀਣ ਦੀਆਂ ਵਸਤੂਆਂ, ਲੰਗਰ ਦਾ ਪ੍ਰਬੰਧ ਜਾਂ ਹੋਰ ਵੀ ਜੋ ਚਾਹੀਦਾ ਸੀਗਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿੱਥੇ ਗੁਰਧਾਮਾਂ ਦੀ ਸੇਵਾ ਕਰਦੀ ਆ, ਉੱਥੇ ਸੰਗਤ ਦੀ ਸੇਵਾ ਹਰ ਆਫਤ ਵਿੱਚ ਮੋਹਰੇ ਹੋ ਕੇ ਕਰਦੀ ਆ। ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਵੀ ਸਾਰਿਆਂ ਨੇ ਆਪਣੇ ਸਾਰੇ ਪੰਜਾਬ 'ਚ ਜਾ ਕੇ ਜਿੱਥੇ ਜਿੱਥੇ ਲੋੜ ਸੀ ਕਿਸੇ ਚੀਜ਼ ਦੀ ਸੰਗਤ ਨੂੰ ਜਾਂ ਉਹਨਾਂ ਹੜ੍ਹ ਮਾਰ ਆਪਣੇ ਮਾਰ ਹੇਠ ਆਏ ਲੋਕਾਂ ਨੂੰ, ਉੱਥੇ ਉਹਨਾਂ ਨੇ ਜਾ ਕੇ ਮਦਦ ਕਰਨ ਦੀ ਪੂਰਾ ਕੋਸ਼ਿਸ਼ ਕੀਤੀ ਆ। ਸਰਕਾਰ ਪਹਿਲਾਂ ਕਹਿੰਦੀ ਸੀ ਕਿ ਅਸੀਂ ਕੇਂਦਰ ਤੋਂ ਪੈਸੇ ਨਹੀਂ ਮੰਗਣੇ। ਇੱਕ ਪਾਸੇ ਉਹਨਾਂ ਦਾ ਵਿੱਤ ਮੰਤਰੀ ਕਹਿੰਦਾ ਸੀ ਕਿ ਸਾਡਾ ਪੰਦਰਾਂ ਸੌ ਕਰੋੜ ਦਾ ਆਪਣਾ ਨੁਕਸਾਨ, ਅਸੀਂ ਪੰਦਰਾਂ ਸੌ ਕਰੋੜ ਰੁਪਏ ਮੰਗਿਆ। ਸਰਕਾਰ ਨੂੰ ਪਤਾ ਹੀ ਨਹੀਂ, ਜਿਵੇਂ ਖੱਬੀ ਬਾਂਹ ਨੂੰ ਇਹ ਨਹੀਂ ਪਤਾ ਸੱਜੀ ਬਾਂਹ ਕੀ ਕਰਦੀ ਆ। ਇਹ ਹਾਲਾਤ ਨੇ ਪੰਜਾਬ ਗਵਰਨਮੈਂਟ ਦੇ। ਤੇ ਪਹਿਲਾਂ ਤਾਂ ਕਹਿੰਦੇ ਸੀ ਅਸੀਂ ਲੈਣੇ ਨਹੀਂ ਪੈਸੇ ਕੇਂਦਰ ਤੋਂ, ਹੁਣ ਕੇਂਦਰ ਤੋਂ ਪੈਸੇ ਮੰਗ ਰਹੇ ਨੇ। ਹੁਣ ਕੇਂਦਰ ਨੇ ਹੀ ਇਹਨਾਂ ਨੂੰ ਮਨਜ਼ੂਰੀ ਦਿੱਤੀ ਹੈ, ਜਿਹੜਾ ਡਿਜ਼ਾਸਟਰ ਰਿਲੀਫ ਫੰਡ ਆ ਉਹਦੇ ਵਿੱਚੋਂ ਪੈਸੇ ਲੋਕਾਂ ਨੂੰ ਮੁਆਵਜ਼ਾ ਦੇਣ ਦੀ, ਜਿਹੜਾ ਅਠਾਹਠ ਸੌ ਰੁਪਈਆ ਪਰ ਏਕੜ ਹੁਣ ਵੰਡਿਆ ਜਾ ਰਿਹਾ, ਕਈਆਂ ਦੇ ਖਾਤਿਆਂ 'ਚ ਆਏ ਪੈਸੇ। ਪਰ ਚਲੋ ਠੀਕ ਆ, ਇਹ ਪੈਸਾ ਤਾਂ ਜਿਹੜਾ ਕੇਂਦਰ ਦਾ ਆਇਆ ਸੋ ਆਇਆ, ਲੇਕਿਨ ਥੋੜਾ ਇਹਦੇ ਵਿੱਚ ਪੰਜਾਬ ਸਰਕਾਰ ਦਾ ਕੋਈ ਪੈਸਾ ਨਹੀਂਗਾ। ਪੰਜਾਬ ਗਵਰਨਮੈਂਟ ਨੂੰ ਆਪਣਾ ਹਿੱਸਾ ਪਾਉਣਾ ਚਾਹੀਦਾ, ਅਸੀਂ ਕਹਾਂਗੇ ਵੱਧ ਪਾਉਣਾ ਚਾਹੀਦਾ। ਪੰਜਾਬ ਸਰਕਾਰ ਨੂੰ ਐਸਟੀਮੇਟ ਬਣਾਉਣਾ ਚਾਹੀਦਾ। ਹਜੇ ਤੱਕ ਐਸਟੀਮੇਟ ਹੀ ਨਹੀਂ ਬਣਿਆ ਵੀ ਕਿੰਨੇ ਲੱਖ ਏਕੜ ਜ਼ਮੀਨ ਖਰਾਬ ਹੋ ਗਈ, ਫਸਲ ਖਰਾਬ ਹੋ ਗਈ, ਜ਼ਮੀਨ ਤੇ ਆਪਣੇ ਪਾਣੀ ਆ ਗਿਆ ਤੇ ਕਿੰਨੇ ਹਜ਼ਾਰ ਪਿੰਡ ਇਹਦੇ ਹੜ੍ਹਾਂ ਦੀ ਮਾਰ ਹੇਠ ਆਏ ਆ। ਸਰਕਾਰ ਕੋਲ ਅੰਕੜਾ ਕੋਈ ਨਹੀਂਗਾ, ਕੋਈ ਪਟਵਾਰੀ ਨਹੀਂ ਜਾਂਦਾ ਪਿੰਡਾਂ 'ਚ, ਕੋਈ ਕਾਨੂੰਗੋ ਨਹੀਂ ਕੰਮ ਕਰਨ ਨੂੰ ਤਿਆਰ, ਤਹਿਸੀਲਦਾਰ ਉੱਦਾਂ ਨੱਬ ਰੋ ਕੇ ਬੈਠੇ ਨੇ। ਮਤਲਬ ਸਰਕਾਰ ਕਿਵੇਂ ਚੱਲ ਰਹੀ ਹੈ ਜੀ? ਐਡੀ ਵੱਡੀ ਕੁਦਰਤੀ ਆਫਤ ਆ। ਤੇ ਅਸੀਂ ਤਾਂ ਇਹ ਵੀ ਕਹਾਂਗੇ ਕਿ ਆ ਜਿਹੜਾ ਇੱਥੇ ਬੰਨ੍ਹ ਟੁੱਟਾ ਸਤਲੁਜ ਦਰਿਆ ਦਾ, ਇਹ ਮੈਨ ਮੇਡ ਡਿਜ਼ਾਸਟਰ ਆ। ਇਹ ਕੋਈ ਠੀਕ ਹੈ ਕੁਦਰਤ ਮੀਂਹ ਪਿਆ, ਹਿਮਾਚਲ 'ਚ ਮੀਂਹ ਕਰਕੇ ਟੁੱਟਿਆ, ਹੁਣ ਤਾਂ ਭਾਖੜੇ ਦਾ ਪਾਣੀ ਆ ਰਿਹਾ ਸੀਗਾ, ਲੇਕਿਨ ਪਹਿਲਾਂ ਹੀ ਬੰਨ੍ਹ ਟੁੱਟ ਗਿਆ ਜਦੋਂ ਹਿਮਾਚਲ 'ਚ ਬਾਰਿਸ਼ ਹੋਈ ਆ, ਜਦੋਂ ਰੋਪੜ ਦੇ ਫਲੱਡ ਗੇਟਸ ਖੋਲ੍ਹੇ ਨੇ। ਪਰ ਇਹਨੂੰ ਕਹਿ ਸਕਦੇ ਆ ਮੈਨ ਮੇਡ ਡਿਜ਼ਾਸਟਰ, because ਅਗਰ ਇਸ ਬੰਨ੍ਹ ਨੂੰ ਮਜ਼ਬੂਤ ਕੀਤਾ ਜਾਂਦਾ ਜਾਂ ਇਹ ਦਰਿਆ ਦੀ ਸਫਾਈ ਹੁੰਦੀ, ਰੇਤਾ ਚੱਕਣ ਨੂੰ ਤਾਂ ਸਾਰੇ ਆ ਜਾਂਦੇ ਆ। ਹੁਣ ਰੇਤਾ ਦੀ ਗੱਲ ਵੀ ਚਲੋ ਬੜੀ ਲੰਬੀ ਚੌੜੀ ਆ, ਆਪਾਂ ਨੂੰ ਪਤਾ ਹੀ ਹੈ ਡੇਢ ਸਾਲ ਹੋ ਗਿਆ ਸਰਕਾਰ ਨੂੰ ਰੇਤਾ ਬਾਰੇ ਕਹਿੰਦੇ ਸਸਤੀ ਕਰਾਂਗੇ ਜਾਂ ਆਪਾਂ ਪਾਲਿਸੀ ਲੈ ਕੇ ਆਵਾਂਗੇ, ਉਹ ਵੀ ਕੋਈ ਪਾਲਿਸੀ ਨਹੀਂ ਆਈ। ਪਰ ਰੇਤਾ ਚੱਕੀ ਜਾਂਦੀ ਆ ਤੁਸੀਂ ਬੰਨ੍ਹ ਦੇ ਆਲੇ ਦੁਆਲਿਓਂ, ਤੁਸੀਂ ਬੰਨ੍ਹ ਕਮਜ਼ੋਰ ਹੋਈ ਜਾਂਦਾ। ਤੇ ਜਦੋਂ ਪਾਣੀ ਆਪਣੇ ਫਲੱਡ ਗੇਟ ਖੋਲ੍ਹੇ ਉਦੋਂ ਸਰਕਾਰ ਹਰਕਤ 'ਚ ਆਈ। ਜਿਵੇਂ ਕਹਿੰਦੇ ਆ ਕਿ ਬੂਹੇ ਆਈ ਜੰਨ ਤੇ ਵਿੰਨੋ ਕੁੜੀ ਦੇ ਕੰਨ। ਸਰਕਾਰ ਦੇ ਹਾਲਾਤ ਨੇ ਜੋ ਕੰਮ ਇਹਨਾਂ ਨੂੰ ਮਾਰਚ ਅਪ੍ਰੈਲ 'ਚ ਕਰਨਾ ਚਾਹੀਦਾ ਸੀਗਾ, ਤੁਸੀਂ ਬੰਨਾਂ ਨੂੰ ਮਜ਼ਬੂਤ ਕਰਨਾ ਚਾਹੀਦਾ ਸੀ, ਜਿੰਨੀ ਵੀ ਕਬਜ਼ੇ ਨੇ ਦਰਿਆ ਦੇ ਵਿੱਚ ਉਹ ਕਬਜ਼ੇ ਹਟਾਉਣੇ ਚਾਹੀਦੇ ਆ। ਹੁਣ ਵੀ ਅਸੀਂ ਉੱਥੇ ਗਿੱਦੜ ਪਿੰਡੀ ਦੇ ਪੁਲ ਤੇ ਜਾ ਕੇ ਆਏ ਆ, ਉੱਥੋਂ ਆਪਣੀ ਸੰਗਤ ਲੈ ਕੇ ਲੋਹੀਆਂ ਤੋਂ, ਹੁਣ ਵੀ ਉਹੀ ਹਾਲਾਤ ਨੇ। ਬਹੁਤ ਸਿਲਟ ਆਈ ਆ ਦਰਿਆ 'ਚ, ਕਿਤੇ ਦਰਿਆ 'ਚ ਪੰਦਰਾਂ ਪੰਦਰਾਂ ਫੁੱਟ ਰੇਤਾ ਸਿਲਟ ਆ, ਕਿਤੇ ਦਰਿਆ ਨੀਵਾਂ ਹੋ ਗਿਆ। ਮਤਲਬ ਸਾਰਾ ਕੁਝ ਅਨਪਲੈਨਡ ਆ, ਇਹਨਾਂ ਦਾ ਇਹਨਾਂ ਤੋਂ ਪ੍ਰਬੰਧ ਨਹੀਂ ਹੋਇਆ, ਪਲਾਨ ਨਹੀਂ ਹੋਇਆ, ਇਹਨਾਂ ਤੋਂ ਮੌਕੇ ਸਿਰ ਜਿਹੜੀ ਆਪਣੀ ਲੋੜੀਂਦੀ ਕਾਰਵਾਈ ਨਹੀਂ ਹੋਈ, ਚਾਹੇ ਡਰੇਨੇਜ ਦੀ ਵੱਡੀ ਕਮਜ਼ੋਰੀ ਹੈ, ਇਰੀਗੇਸ਼ਨ ਦੀ ਕਮਜ਼ੋਰੀ ਆ, ਇਹ ਸਾਰੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਪੈਂਦੀ ਆ। ਇਸ ਲਈ ਅਕਾਲੀ ਦਲ ਨੇ ਪਹਿਲਾਂ ਜ਼ਿਲ੍ਹਾ ਪਟਿਆਲਾ 'ਚ ਦੇਵੀਗੜ੍ਹ 'ਚ ਧਰਨਾ ਦਿੱਤਾ, ਬੜਾ ਪ੍ਰਭਾਵਸ਼ਾਲੀ ਸੀਗਾ। ਫਿਰ ਜ਼ਿਲ੍ਹਾ ਮਾਨਸਾ 'ਚ ਸਰਦੂਲਗੜ੍ਹ ਧਰਨਾ ਦਿੱਤਾ, ਉਹ ਵੀ ਬਹੁਤ ਵੱਡਾ ਸੀ। ਹੁਣ ਅਸੀਂ ਦੁਆਬੇ ਦਾ ਧਰਨਾ ਦੇਣ ਜਾ ਰਹੇ ਹਾਂ ਇੱਥੇ ਗਿੱਦੜ ਪਿੰਡੀ ਦੀ ਆਪਣੇ ਮੰਡੀ ਵਿੱਚ, ਜਿਹੜਾ ਦੋਵਾਂ ਜ਼ਿਲ੍ਹਿਆਂ ਦਾ ਆਪਣੇ ਮੁੱਖ ਤੌਰ ਤੇ ਕਪੂਰਥਲਾ ਡਿਸਟ੍ਰਿਕਟ ਐਂਡ ਜਲੰਧਰ ਡਿਸਟ੍ਰਿਕਟ ਦਾ ਹੋਣਾ। ਇਸ ਕਰਕੇ ਅਸੀਂ ਇਹ ਸਾਰੀ ਮੀਟਿੰਗ ਇੱਥੇ ਅੱਜ ਆਪਣੇ ਵਰਕਰਾਂ ਨੂੰ ਸੁਨੇਹਾ ਦੇਣ ਵਾਸਤੇ, ਵਰਕਰਾਂ ਨੂੰ ਲਾਮਬੰਦ ਕਰਨ ਵਾਸਤੇ ਤੇ ਇਕੱਲੇ ਇਕੱਲੇ ਪਿੰਡ, ਖਾਸ ਕਰ ਉਹ ਪਿੰਡ ਜਿਹੜੇ ਅਫੈਕਟਡ ਨੇ ਕਰਕੇ ਉਹਨਾਂ ਲੋਕਾਂ ਦੀ ਬਾਂਹ ਸਰਕਾਰ ਨੇ ਨਹੀਂ ਫੜੀ, ਲੇਕਿਨ ਸ਼੍ਰੋਮਣੀ ਅਕਾਲੀ ਦਲ ਸਦਾ ਹੀ ਲੋਕਾਂ ਦੇ ਨਾਲ ਖੜਾ ਤੇ ਅੱਜ ਵੀ ਅਸੀਂ ਲੋਕਾਂ ਦੀ ਆਵਾਜ਼ ਇਹ ਬੁਲੰਦ ਕਰਨ ਆਏ ਹਾਂ ਤਾਂ ਕਿ ਉਹਨਾਂ ਲੋਕਾਂ ਨੂੰ ਰਾਹਤ ਮਿਲ ਸਕੇ, ਲੋਕਾਂ ਨੂੰ ਥੋੜਾ ਬਹੁਤਾ ਜੋ ਵੀ ਆਸਰਾ ਆਪਾਂ ਦੇ ਸਕੀਏ, ਕਰਕੇ ਨੁਕਸਾਨ ਬਹੁਤ ਜ਼ਿਆਦਾ ਹੋ ਚੁੱਕਾ। ਇਸ ਲਈ ਇਸ ਧਰਨੇ ਦਾ ਪ੍ਰਬੰਧ ਪਾਰਟੀ ਵੱਲੋਂ ਕੀਤਾ ਗਿਆ ਆ।
ਇੱਕ ਜਥੇਦਾਰ ਜੀ ਵੱਲੋਂ ਕਿਹਾ ਗਿਆ ਵੀ ਲੀਡਰ ਸਾਡਾ ਹਲਕਾ, ਉਹਦੇ ਬਾਰੇ ਕੀ ਨਾ ਕਹਿਣਾ ਚਾਹੁੰਦੇ?
ਚਲੋ, ਇਹ ਤਾਂ ਪਾਰਟੀ ਦੀਆਂ ਅੰਦਰ ਅੰਦਰੂਨੀ ਗੱਲਾਂ ਜੀ, ਤੇ ਕਈ ਵਾਰੀ ਹੁੰਦਾ ਆ ਕਿ ਆਪਾਂ ਦੇਖਦੇ ਆ ਕਿ ਪਾਰਟੀ ਸਾਰੀ ਇਕੱਠੀ ਹੋ ਕੇ ਨਹੀਂ, ਇਕਜੁੱਟ ਹੋ ਕੇ ਅੱਗੇ ਤੁਰਦਾ, ਮਤਲਬ ਇਕਜੁੱਟ ਹੋ ਕੇ ਨਹੀਂ ਸਾਰੇ ਤੋਂ ਹੁੰਦਾ। ਇਹ ਚਲੋ ਨੋਰਮਲ ਆ ਕਿ ਵੀ ਧੜੇਬੰਦੀ ਹੋ ਜਾਂਦੀ ਆ ਆਪਣੇ ਹਲਕਿਆਂ 'ਚ, ਇਹ ਸਾਰੀਆਂ ਪਾਰਟੀਆਂ ਦੇ ਵਿੱਚ ਇਦਾਂ ਦਾ ਰੁਝਾਨ ਨੂੰ ਮਿਲਦਾ। ਪਰ ਜਿਹੜੀ ਗੱਲ ਆਪਣੇ ਸਾਰੇ ਲੀਡਰਾਂ ਨੇ ਕਹੀ ਆ, ਅਸੀਂ ਉਹ ਪੂਰੀ ਉੱਤੇ ਗੌਰ ਕਰਕੇ ਆਪਣੀ ਲੀਡਰਸ਼ਿਪ ਦੱਸਾਂਗੇ ਦਿੱਤੀਆਂ ਨੇ। ਤੇ ਆਪਾਂ ਨੂੰ ਇਸ ਗੱਲ ਦਾ ਬਹੁਤ ਮਾਣ ਆ ਕਿ ਆਪਾਂ ਗੁਰਦੁਆਰਾ ਬੇਰ ਸਾਹਿਬ ਦੀ ਧਰਤੀ ਤੇ ਸਾਰੇ ਇਸ ਵੇਲੇ ਬਿਰਾਜਮਾਨ ਆ। ਸੋ ਇਹ ਹਲਕਾ ਸੁਲਤਾਨਪੁਰ ਲੋਧੀ ਦਾ ਸ਼ੁਰੂ ਤੋਂ ਲੈ ਕੇ ਹੁਣ ਤੱਕ ਪੰਥਕ ਆ, ਪਰ ਠੀਕ ਆ, ਕਈ ਦਫਾ ਹਾਲਾਤ ਬਣ ਜਾਂਦੇ ਆ ਤੇ ਵਖਰੇਵੇਂ ਹੋ ਜਾਂਦੇ ਆ ਪਾਰਟੀਆਂ ਦੇ ਵਿੱਚ, ਪਰ ਆਉਣ ਵਾਲਾ ਸਮਾਂ ਸਾਨੂੰ ਉਮੀਦ ਆ ਕਿ ਅਕਾਲੀ ਦਲ ਸਾਰਾ ਇਕੱਠਾ ਹੋ ਕੇ, ਚਾਹੇ ਸੁਲਤਾਨਪੁਰ ਲੋਧੀ ਆ, ਕਪੂਰਥਲਾ ਆ ਜਾਂ ਕੋਈ ਵੀ ਹਲਕਾ, ਕੋਈ ਜ਼ਿਲ੍ਹਾ ਕਰਕੇ, ਇਹ ਇਹਦੇ ਪਿੱਛੇ ਇੱਕ ਵੱਡਾ ਕਾਰਨ ਆ ਕਿ ਪੰਜਾਬ ਦੇ ਲੋਕ ਅੱਜ ਇਹ ਆਵਾਜ਼ ਦੇ ਰਹੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਆ, ਸ਼੍ਰੋਮਣੀ ਅਕਾਲੀ ਦਲ ਨੂੰ ਤਕੜੇ ਹੋ ਕੇ ਪੰਜਾਬੀਆਂ ਦੀ ਗੱਲ ਕਰਨੀ ਚਾਹੀਦੀ, ਮੋਹਰੇ ਆਉਣਾ ਚਾਹੀਦਾ ਆ। ਪੰਜਾਬ ਦੇ ਲੋਕਾਂ ਨੇ ਕਾਂਗਰਸ ਦੇਖ ਲਈ ਬਹੁਤ ਲੰਬਾ ਸਮਾਂ, ਝਾੜੂ ਦੇਖ ਲਿਆ, ਆਮ ਆਦਮੀ ਪਾਰਟੀ ਦੇਖ ਲਈ, ਆ ਡੇਢ ਸਾਲ ਵਿੱਚ ਜੋ ਹਾਲਾਤ ਬਣੇ ਨੇ, ਅੱਜ ਫੇਰ ਸਮੁੱਚੇ ਪੰਜਾਬੀ ਚਾਹੇ ਇੱਥੇ ਹੋਣ ਚਾਹੇ ਬਾਹਰ ਵਿਦੇਸ਼ਾਂ ਵਿੱਚ ਵਸਦੇ ਹੋਣ, ਉਹ ਚਾਹੁੰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਕਾਇਮ ਹੋਣਾ ਚਾਹੀਦਾ, ਤਕੜਾ ਹੋਣਾ ਚਾਹੀਦਾ। ਇੱਕੋ ਹੀ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ ਜਿਹੜੀ ਪੰਜਾਬ ਦੀ ਸਹੀ ਤਰੀਕੇ ਨਾਲ ਰਹਿਨਮਾਈ ਕਰ ਸਕਦੀ ਆ। ਸੋ ਉਸ ਲਿਹਾਜ਼ ਨਾਲ ਸਾਨੂੰ ਉਮੀਦ ਆ ਕਿ ਪੰਜਾਬੀਆਂ ਨੇ ਫੇਰ ਸ਼੍ਰੋਮਣੀ ਅਕਾਲੀ ਦਲ ਨੂੰ ਦਾ ਸਾਥ ਦੇਣਾ ਆ ਤੇ ਸਾਰੀਆਂ ਗੱਲਾਂ ਛੋਟੀ ਮੋਟੀਆਂ ਅਸੀਂ ਇਹਦਾ ਹੱਲ ਕਰਕੇ ਤਾਂ ਅਸੀਂ ਇਕੱਠੇ ਹੋ ਕੇ, ਇਕਜੁੱਟ ਹੋ ਕੇ ਅੱਗੇ ਵਧਾਂਗੇ।
One India one election.
ਬਿਲਕੁਲ, ਇਹ ਬਹੁਤ ਚੰਗਾ ਸੁਝਾਅ ਆ ਜਿਸ ਵੀ ਆਪਣੇ ਪਾਰਟੀ ਵੱਲੋਂ ਆਇਆ, ਜੇ ਕੇਂਦਰ ਸਰਕਾਰ ਵੱਲੋਂ ਆਇਆ। ਇਹ ਬੜੇ ਲੰਬੇ ਸਮੇਂ ਤੋਂ ਇਸ ਗੱਲ ਦੀ ਚਰਚਾ ਹੁੰਦੀ ਸੀ ਕਿ ਇਲੈਕਸ਼ਨਾਂ ਦਾ ਖਰਚਾ ਬਹੁਤ ਹੁੰਦਾ ਆ, ਹਰ ਸਾਲ ਆਪਾਂ ਇਲੈਕਸ਼ਨਾਂ ਤੇ ਇਲੈਕਸ਼ਨਾਂ ਆਪਾਂ ਨੂੰ ਲੜਨੀਆਂ ਪੈਂਦੀਆਂ ਆ ਤੇ।
ਟਾਈਮ ਬਹੁਤ ਵੇਸਟ ਹੁੰਦਾ ਆ ਤੇ ਸਾਰੇ ਆਪਣੇ ਲੀਡਰਸ ਦਾ, ਵਰਕਰਸ ਦਾ, ਪਾਰਟੀਆਂ ਦਾ ਧਿਆਨ ਉਧਰ ਜਾਂਦਾ। ਸੋ ਜੇ ਇੱਕ ਵਾਰੀ ਇਲੈਕਸ਼ਨ ਹੋ ਜਾਵੇ ਸਾਰੇ ਇੰਡੀਆ 'ਚ, ਚਾਹੇ ਉਹ ਆਪਣੇ ਕੇਂਦਰ ਦੇ ਨਾਲ ਸਟੇਟਾਂ ਦੀ ਹੋਵੇ, ਤੇ ਬਹੁਤ ਫਾਇਦਾ ਹੋਊਗਾ ਲੋਕਾਂ ਦਾ, ਜਿਹੜਾ ਨਜਾਇਜ਼ ਖਰਚਾ ਬਚੂਗਾ ਤੇ ਟਾਈਮ ਦੀ ਬਰਬਾਦੀ ਨਹੀਂ ਹੋਊਗੀ ਤੇ ਸਟੇਬਿਲਿਟੀ ਆਊਗੀ ਪੋਲੀਟੀਕਲ ਸਿਸਟਮ ਵਿੱਚ। ਪਰ ਇਹ ਸਾਰੀਆਂ ਪਾਰਟੀਆਂ ਨੂੰ ਆਪਣੇ ਔਨ ਬੋਰਡ ਲੈ ਕੇ ਫੈਸਲਾ ਕਰਨਾ ਚਾਹੀਦਾ, ਸਾਰਿਆਂ ਦੇ ਕੰਸੈਂਸਸ ਨਾਲ ਸਾਰਿਆਂ ਦੀ ਰਾਏ ਲੈਣੀ ਚਾਹੀਦੀ ਆ। ਕਰਕੇ ਬਹੁਤ ਵੱਡਾ ਫੈਸਲਾ ਉੱਨੀ ਸੌ ਸੰਤਾਲੀ ਤੋਂ ਬਾਅਦ ਪਹਿਲੀ ਦਫਾ ਜੇ ਆਪਾਂ ਇਲੈਕਟੋਰਲ ਸਿਸਟਮ ਨੂੰ ਚੇਂਜ ਕਰਨ ਜਾ ਰਹੇ ਹਾਂ, ਪਰ ਇਹਦੇ ਵਿੱਚ ਕਾਹਲੀ ਨਹੀਂ ਕਰਨੀ ਚਾਹੀਦੀ। ਸਭ ਨੂੰ ਆਪਣੀ ਸਭ ਦੀ ਰਾਏ ਲੈ ਕੇ ਕੰਸੈਂਸਸ ਦੇ ਨਾਲ, ਸਾਰੀਆਂ ਪਾਰਟੀਆਂ ਦੀ ਸਲਾਹ ਦੇ ਨਾਲ ਇਹ ਹੋਣਾ ਚਾਹੀਦਾ।
ਅਕਾਲੀ ਦਲ ਸਮਰਥਨ ਕਰੇਗਾ ਕੇਂਦਰ 'ਚ ਇਹਦਾ ਜੇ ਬਿੱਲ ਆਵੇ?
ਬਿਲਕੁਲ, ਅਸੀਂ ਤਾਂ ਕਹਿੰਦੇ ਆ ਕਿ ਇਹ ਹੋਣਾ ਚਾਹੀਦਾ ਆ, ਕਰਕੇ ਨਜਾਇਜ਼ ਖਰਚਾ ਫੇਰ ਕਹਿੰਦੇ ਆ, ਟਾਈਮ ਦੀ ਬਰਬਾਦੀ ਤੇ ਲੋਕਾਂ ਦਾ ਖੱਜਲ ਖੁਆਰ ਹੋਣਾ ਤੇ ਸੂਬਿਆਂ ਦਾ ਜਿਹੜਾ ਪ੍ਰਬੰਧ ਆ ਉਹ ਸਹੀ ਨਹੀਂ ਚੱਲਦਾ, ਕਰਕੇ ਸਰਕਾਰਾਂ ਕੋਈ ਨਾ ਕੋਈ ਇਲੈਕਸ਼ਨ ਕਰਾਉਂਦੀਆਂ ਰਹਿੰਦੀਆਂ। ਸੋ ਇਹ ਜਿਹੜਾ ਇਲੈਕਟੋਰਲ ਸਿਸਟਮ ਹੋਰ ਵੀ ਬੜਾ ਸੁਧਾਰ ਚਾਹੀਦਾ। ਜਿਹੜਾ ਪੈਸੇ ਦਾ ਬੋਲਬਾਲਾ ਆ, ਇਹ ਅੱਗੇ ਇੱਕ ਵਾਰੀ ਆਪਣੇ ਉੱਤੇ ਸੀਗੀ ਬੀਜੇਪੀ ਦੀ ਐਨਡੀਏ ਦੀ ਗਵਰਨਮੈਂਟ, ਉਦੋਂ ਅਕਾਲੀ ਦਲ ਵੀ ਐਨਡੀਏ ਦਾ ਆਪਣੇ ਸੀਗਾ ਹਿੱਸਾ ਸੀ, ਉਦੋਂ ਵੀ ਲਿਆਂਦਾ ਸੀ ਐਨਡੀਏ ਨੇ ਕਿ ਜਿਹੜਾ ਸਟੇਟ ਫੰਡਿੰਗ ਆਫ ਇਲੈਕਸ਼ਨਸ। ਅਸੀਂ ਇਹ ਵੀ ਡਿਮਾਂਡ ਕਰਦੇ ਹਾਂ ਕਿ ਜਿਹੜਾ ਪੈਸੇ ਦਾ ਬੋਲਬਾਲਾ ਇਲੈਕਸ਼ਨ ਵਿੱਚ, ਜਿਹੜੇ ਜਿਹੜੇ ਧਨਾਢ ਲੋਕ ਆ ਕੇ ਕਰੋੜਾਂ ਰੁਪਏ ਲਾ ਕੇ ਤੇ ਮੁੜ ਕੇ ਉਹ ਚੁਣ ਕੇ ਚਲੇ ਜਾਂਦੇ ਆ, ਇਹਨੂੰ ਕੋਈ ਆਪਣੇ ਕਿੱਤਾ ਨਹੀਂ ਬਣਾਉਣਾ ਚਾਹੀਦਾ। ਇਹ ਹੈਗੀ ਸੇਵਾ ਕਰਨ ਦਾ ਸਾਧਨ। ਸੋ ਇਹਦੇ ਵਿੱਚ ਹੋਰ ਵੀ ਇਲੈਕਟੋਰਲ ਸਿਸਟਮ 'ਚ ਸੁਧਾਰ ਲਿਆਉਣ ਦੀ ਲੋੜ ਆ, ਤਾਂ ਕਿ ਜਿਹੜੇ ਸਧਾਰਨ ਵਰਕਰ ਆ ਉਹਨਾਂ ਨੂੰ ਵੀ ਮੌਕਾ ਮਿਲੇ ਅੱਗੇ ਆ ਕੇ ਲੋਕਾਂ ਦੀ ਨੁਮਾਇੰਦਗੀ ਕਰਨ। ਇਹ ਸਾਰੀਆਂ ਜਿਹੜੀਆਂ ਹੈਗੀਆਂ ਗੱਲਾਂ, ਇਹ ਆਪਣੇ ਸਮੁੱਚੇ ਇਲੈਕਸ਼ਨ ਦੇ ਸਿਸਟਮ ਵਿੱਚ ਸੁਧਾਰ ਲਿਆਉਣ ਦੇ ਵਾਸਤੇ ਜ਼ਰੂਰ ਲਾਜ਼ਮੀ ਆ, ਪਰ ਅਸੀਂ ਵਨ ਨੇਸ਼ਨ ਵਨ ਇਲੈਕਸ਼ਨ ਵਿੱਚ ਬੁਨਿਆਦੀ ਤੌਰ ਤੇ ਅਸੀਂ ਇਹਦੇ ਹੱਕ ਵਿੱਚ ਆ।
ਵਡਾਲਾ ਸਾਹਿਬ, ਜਿਹੜੀਆਂ
ਦੇਖੋ, ਇਹ ਤਾਂ ਇਹ ਕਹਾਂਗੇ ਕਿ ਬਹੁਤ ਵੱਡਾ ਝਟਕਾ ਲੱਗਾ ਆ ਪੰਜਾਬ ਸਰਕਾਰ ਨੂੰ। ਸ਼ਾਇਦ ਮੇਰਾ ਖਿਆਲ ਜਿੰਨੀ ਕੁ ਆਪਣੀ ਹੈਗੀ ਆ ਸੋਚ ਜਾਂਦੀ ਜਾਂ ਆਪਣੀ ਮੈਮੋਰੀ ਆ, ਇਹ ਇੱਦਾਂ ਕਦੀ ਹੋਇਆ ਨਹੀਂ ਹਾਈ ਕੋਰਟ ਚੋਂ ਐਡਾ ਵੱਡਾ ਫੈਸਲਾ ਕਿਸੇ ਆਪਣੇ ਪੰਜਾਬ ਦੀ ਸਰਕਾਰ ਨੂੰ ਵਾਪਸ ਲੈਣਾ ਪਿਆ ਹੋਵੇ। ਸੋ ਇਹ ਤਾਂ ਬੜੀ ਬਦਨਾਮੀ ਹੋਈ ਆ ਇਸ ਗੱਲ ਨਾਲ ਪੰਜਾਬ ਗਵਰਨਮੈਂਟ ਦੀ। ਤੇ ਇਹ ਆਪਣੇ ਜਿਹੜੇ ਪੰਚਾਇਤਾਂ ਨੇ, ਚਾਹੇ ਸ਼੍ਰੋਮਣੀ ਅਕਾਲੀ ਦਲ ਦੇ ਸਰਪੰਚ ਹੋਣਗੇ ਚਾਹੇ ਕਿਸੇ ਹੋਰ ਪਾਰਟੀ ਦੇ ਹੋਣਗੇ, ਉਹਨਾਂ ਨੇ ਲੋਕਾਂ ਦੇ ਪ੍ਰਤੀ ਜਿਹੜੀ ਆਪਣੀ ਜ਼ਿੰਮੇਵਾਰੀ ਨਿਭਾਈ ਆ। ਤੇ ਜੇ ਸਰਕਾਰ ਨੇ ਦੇਖੋ ਕਿਹਾ ਕਿ ਇੱਕ ਹਜ਼ਾਰ ਕਰੋੜ ਰੁਪਈਆ ਜਮ੍ਹਾਂ ਪਿਆ ਪੰਚਾਇਤਾਂ 'ਚ, ਤੇ ਸਾਨੂੰ ਡਰ ਆ ਕਿ ਇਹ ਜੀ ਸਾਰਾ ਲੁੱਟਿਆ ਜਾਣਾ, ਖਾਧਾ ਜਾਣਾ। ਤੇ ਇਹ ਤੁਸੀਂ ਮੇਰੇ ਹੈਰਾਨ ਹੈ ਅਸੀਂ ਆਪਣੇ ਸੁਣ ਕੇ ਕਿ ਤੁਸੀਂ ਸਾਰੀਆਂ ਪੰਚਾਇਤਾਂ ਤੇ ਆਪਣੇ ਇਹ ਧੱਪਾ ਲਾ ਰਹੇ ਹੋ, ਬਦਨਾਮੀ ਕਰ ਰਹੇ ਹੋ ਤੁਸੀਂ, ਮਤਲਬ ਤੁਸੀਂ ਉਹਨਾਂ ਨੂੰ ਪੈਸੇ ਵਰਤਣ ਨਹੀਂ ਦਿੱਤੇ ਤੇ ਹੁਣ ਕਹਿ ਰਹੇ ਹੋ ਸਾਰੇ ਚੋਰ ਆ ਇਹ। ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਫੇਰੋ। ਨੰਬਰ ਇੱਕ, ਪੰਚਾਇਤਾਂ ਨੂੰ ਪੈਸੇ ਖਰਚ ਕਰਨ ਦਾ ਅਧਿਕਾਰ ਦੇਣਾ ਚਾਹੀਦਾ ਸੀ, ਰੋਕਣਾ ਨਹੀਂ ਸੀ ਚਾਹੀਦਾ। ਮਿਊਨਿਸਪਲ ਕਮੇਟੀਆਂ ਨੂੰ ਵੀ ਉੱਥੇ ਵੀ ਪੈਸੇ ਨਹੀਂ ਇਹਨਾਂ ਨੇ ਆਪਣੇ ਖਰਚਣ ਦਿੱਤੇ। ਤੇ ਜੇ ਪੈਸੇ ਸੀਗੇ, ਹੁਣ ਤੱਕ ਹਜ਼ਾਰ ਕਰੋੜ ਪੰਜਾਬ ਦੇ ਪਿੰਡਾਂ 'ਚ ਲੱਗਣਾ ਚਾਹੀਦਾ ਸੀਗਾ ਤੇ ਟਾਈਮ ਦੇ ਨਾਲ ਇਲੈਕਸ਼ਨ ਹੋਣੀ ਚਾਹੀਦੀ ਸੀਗੀ। ਤੇ ਤੁਸੀਂ ਜਿਹੜਾ ਚੋਰ ਮੋਰ ਰਾਹੀਂ ਆਪਣੇ ਪ੍ਰਬੰਧਕ ਨੂੰ ਲਾ ਕੇ ਜਾਂ ਆਪਣੇ ਨੁਮਾਇੰਦਿਆਂ ਨੂੰ ਲਾ ਕੇ ਤੁਸੀਂ ਪੈਸਾ ਵਰਤਣਾ ਚਾਹੁੰਦੇ ਹੋ, ਉਹ ਹਾਈ ਕੋਰਟ ਨੇ ਤੁਹਾਨੂੰ ਰੋਕਤਾ। ਸੋ ਇਹ ਬਹੁਤ ਵੱਡੀ ਬਦਨਾਮੀ ਤੇ ਝਟਕਾ ਲੱਗਾ ਪੰਜਾਬ ਗਵਰਨਮੈਂਟ ਨੂੰ। ਸਹੀ ਫੈਸਲਾ ਹੋਇਆ ਹਾਈ ਕੋਰਟ 'ਚ ਤੇ ਇਹਦੇ ਨਾਲ ਲੋਕ ਬੜੇ ਖੁਸ਼ ਆ। ਹੁਣ ਪੰਚਾਇਤਾਂ, ਜਿਹੜਾ ਪੈਸਾ ਪਿਆ ਪੰਚਾਇਤਾਂ ਕੋਲ, ਉਹ ਇਹ ਉਹਨੂੰ ਲਾਉਣ ਦੇਣਾ ਚਾਹੀਦਾ ਆ ਤਾਂ ਕਿ ਪੰਚਾਇਤਾਂ ਆਪਣਾ ਜਿਹੜਾ ਹੈਗਾ ਕਾਰੋਬਾਰ ਕਰ ਸਕਣ, ਆਪਣੀ ਜ਼ਿੰਮੇਵਾਰੀ ਨਿਭਾ ਸਕਣ। ਇਹ ਤਾਂ ਸਰਕਾਰ ਦੀ ਆਪਣੇ ਕਾਰਗੁਜ਼ਾਰੀ ਤੇ ਇੱਕ ਝਲਕ ਆ। ਜੇ ਤੁਹਾਡੇ ਆਈਏਐਸ ਅਫਸਰ ਤੁਹਾਡੇ ਆਪਣੇ ਕਹਿਣ ਮੁਤਾਬਕ ਉਹ ਕੰਮ ਨਹੀਂ ਕਰਦੇ ਤੇ ਫਿਰ ਸਰਕਾਰ ਕਿੱਥੇ ਹੋਈ ਜੀ? ਜੇ ਆਈਏਐਸ ਅਫਸਰ ਨੇ ਕਿਸੇ ਨੇ ਕੋਈ ਗੱਲ ਮਸ਼ਵਰਾ ਦਿੱਤਾ ਹੋਊ ਜਾਂ ਰਿਪੋਰਟ ਬਣਾਈ ਹੋਊ ਤੇ ਪਹਿਲਾਂ ਕੈਬਨਿਟ ਨੇ ਪਾਸ ਕੀਤਾ ਹੈ, ਜਿਹੜਾ ਨਾ ਵੀ ਪੰਚਾਇਤਾਂ ਭੰਗ ਕਰਨ ਦਾ, ਕੈਬਨਿਟ ਨੇ ਪਾਸ ਕਰਕੇ ਨੋਟੀਫਿਕੇਸ਼ਨ ਕਰਨ ਵਾਸਤੇ ਉਹਨਾਂ ਨੇ ਭੇਜਿਆ ਆ। ਕਿਸੇ ਇੱਕ ਅਫਸਰ ਦੇ ਰਾਹੀਂ ਪੰਚਾਇਤਾਂ ਨਹੀਂ ਭੰਗ ਹੋ ਸਕਦੀਆਂ। ਪਰ ਹੁਣ ਕਿਸੇ ਨੂੰ ਬਲੀ ਦਾ ਬੱਕਰਾ ਬਣਾਉਣਾ ਸੀਗਾ, ਉਹਨਾਂ ਦੋ ਆਈਏਐਸ ਅਫਸਰਾਂ ਨੂੰ ਬਲੀ ਦਾ ਬੱਕਰਾ ਬਣਾਇਆ। ਲੇਕਿਨ ਇਹ ਜ਼ਿੰਮੇਵਾਰੀ ਸਾਰੀ ਸਮੁੱਚੀ ਕੈਬਨਿਟ ਦੀ ਆ।